ਸਤਿ ਸ਼੍ਰੀ ਅਕਾਲ ਜੀ। ਅੱਜ ਹੈ ਜੀ ਇੱਕੀ ਜੂਨ ਦੋ ਹਜ਼ਾਰ ਚੌਵੀ, ਦਿਨ ਸ਼ੁੱਕਰਵਾਰ। ਹਾਂ, ਮਤਲਬ ਵੈਸੇ ਤਾਂ ਚੱਲ ਮੈਂ ਛੁੱਟੀਆਂ ਲਈਆਂ ਹੋਈਆਂ ਪਿਛਲੇ ਦਿਨਾਂ ਮਾ, ਪਰ ਜਦੋਂ ਛੁੱਟੀਆਂ ਮਤਲਬ ਕੱਲ੍ਹ ਦੇ ਪਰਸੋਂ ਦੇ ਦਿਨ ਮੈਂ ਗਿਰ ਗਿਆ ਤਾਂ ਬਾਈਕ ਤੋਂ, ਤਾਂ ਮੇਰੇ ਸੱਟ ਲੱਗ ਗਈ, ਮਤਲਬ ਲੱਤ ਤੇ ਯਾਰ ਬਾਂਹ ਤੇ, ਮਤਲਬ ਜ਼ਿਆਦਾ ਸੱਟ ਨਹੀਂ ਲੱਗੀ। ਤੇ ਮਤਲਬ ਪਹਿਲਾਂ ਜਿੱਦਾਂ ਮੈਂ ਉੱਦਾਂ ਨਾਰਮਲ ਬੰਦਾ ਸੋਚਦਾ ਹੀ ਹੁੰਦਾ ਵੀ ਆਪਾਂ ਨਹੀਂ ਡਰਦੇ ਮਰਨੇ ਤੇ, ਜਾਂ ਉਹ ਕੋਈ ਡਰ ਨਹੀਂ ਹੈਗਾ, ਕੋਈ ਪਰਵਾਹ ਨਹੀਂ ਹੈਗੀ, ਜਾਂ ਉੱਦਾਂ ਮੇਰੇ ਮਨ 'ਚ ਜਿੱਦਾਂ ਖਿਆਲ ਆਇਆ ਕਿ ਜਦ ਬੰਦੇ ਦੇ ਹੱਥ ਪੈਰ, ਬੰਦਾ ਕਈ ਆਪਾਂ ਸੁਣਦੇ ਆ ਸਟੋਰੀਆਂ ਕਿ ਬੰਦੇ ਨੂੰ ਜੀਣੇ ਦੀ ਤਾਂਘ ਆ ਜਾਂਦਾ, ਕਿ ਬੰਦੇ ਦੇ ਹੱਥ ਪੈਰ ਨਹੀਂ ਹੈਗੇ, ਕੁਛ ਨਹੀਂ ਚੱਲਦਾ ਹੈਗਾ, ਫਿਰ ਵੀ ਬੰਦਾ ਜੀ ਰਿਹਾ ਹੈ। ਜਿੱਦਾਂ ਕਾਫੀ ਐਗਜ਼ਾਮਪਲਸ ਹੈਗੇ ਬੰਦਿਆਂ ਦੇ। ਪਰ ਮੈਂ ਦੇਖਿਆ ਹੁਣ ਮਤਲਬ ਮੈਂ ਬਾਈਕ ਚਲਾਣੇ ਤੇ ਮਨਾ ਕਰਿਆ ਹੋਇਆ ਡਾਕਟਰ, ਮੈਂ ਚਲਾ ਨਹੀਂ ਸਕਦਾ, ਤੁਰਦਾ ਫਿਰਦਾ ਵੀ ਥੋੜਾ ਢਿੱਲਾ ਮੈਂ, ਔਰ ਕੰਮ ਕਾਰ ਤਾਂ ਹੁਣ ਕੋਈ ਕਰਦਾ ਨਹੀਂ ਹੈਗਾ। ਤਾਂ ਵੀ ਮੈਂ ਦੇਖਿਆ ਵੀ ਅਜੀਬ ਅਜੀਬ ਜਿਹਾ ਲੱਗਣ ਲੱਗ ਗਿਆ। ਹੁਣ ਬੋਰ ਹੋ ਜਾਂਦਾ ਬੰਦਾ, ਫੋਨ ਵੀ ਕਿੰਨੇ ਟਾਈਮ ਤੱਕ ਚਲਾਵੇ, ਠੀਕ ਆ, ਤੇ ਦਿਮਾਗ ਵੀ ਖਰਾਬ ਹੋ ਜਾਂਦਾ, ਕੁਛ ਕੀਤਾ ਨਹੀਂ ਵਿਹਲੇ ਬਹਿ ਕੇ। ਤਾਂ ਮੈਂ ਜਿਵੇਂ ਸੋਚਦਾ ਤਾਂ ਉਹ ਸਭ ਕੁਝ ਝੂਠ ਹੁੰਦਾ ਹੈ, ਉਹ ਉੱਪਰ ਉੱਪਰਲੇ ਲੈਵਲ ਦੀਆਂ ਗੱਲਾਂ ਹੁੰਦੀਆਂ, ਸੁਪਰਫੀਸ਼ੀਅਲ ਦੀਆਂ, ਕਿ ਨਹੀਂ ਜੀ ਏਦਾਂ ਹੋ ਜਾਊਗਾ। ਅਸਲ ਮਾ ਡਰ ਲੱਗਦਾ ਹੈ ਕਿ ਫਿਰ ਉਰੇ ਤੇ ਪਤਾ ਚੱਲਦਾ ਵੀ ਕੋਈ ਬਿਮਾਰ ਬੰਦਾ ਹੁੰਦਾ ਤਾਂ ਉਹ ਕਿੰਨਾ ਡੈਸਪਰੇਟ ਹੁੰਦਾ ਵੀ ਮੈਂ ਠੀਕ ਹੋ ਜਾਵਾਂ, ਕਿਉਂਕਿ ਅੱਧਾ ਬਿਮਾਰ ਤਾਂ ਉਹਨੂੰ ਆਪਣੀ ਪ੍ਰੈਜ਼ੈਂਟ ਕੰਡੀਸ਼ਨ ਹੀ ਕਰ ਦਿੰਦੀ ਹੈ ਕਿ ਕੁਝ ਕਰ ਨਹੀਂ ਹੁੰਦਾ, ਬੋਰ ਹੋ ਰਿਹਾ ਹੈ, ਬੋਰਡਮ ਹੈ, ਸਭ ਕੁਝ ਹੈ। ਹਾਲਾਂਕਿ ਮੈਂ ਤਾਂ ਹੱਥ ਪੈਰ ਚੱਲਦੇ ਆ, ਮਤਲਬ ਇੰਨਾ ਬਹੁਤਾ ਜ਼ਿਆਦਾ ਉਹ ਨਹੀਂ ਹੈਗਾ, ਬਟ ਫਿਰ ਵੀ ਫਿਰ ਵੀ ਮੈਨੂੰ ਫੀਲ ਹੁੰਦਾ ਅਜੀਬ ਅਜੀਬ ਜਿਹਾ, ਜੀ ਨਹੀਂ ਲੱਗਦਾ ਘਰੇ ਬੈਠੇ ਸਾਰਾ ਦਿਨ। ਹੁਣ ਬਾਹਰ ਜਾ ਵੀ ਨਹੀਂ ਸਕਦੇ ਹੈਗੇ, ਜਾਈਏ ਵੀ ਕਿੱਥੇ, ਹਨਾ? ਤਾਂ ਕਰਕੇ ਤਾਂ ਉਹ ਗੱਲ ਜੋ ਮੈਂ ਉਹ ਝੂਠ ਆ ਕਿ ਕੋਈ ਪਰਵਾਹ ਨਹੀਂ ਜੀ ਏਦਾਂ, ਪਰਵਾਹ ਹੁੰਦੀ ਆ, ਡਰ ਲੱਗਦਾ ਏ, ਮਨ ਖਰਾਬ ਹੁੰਦਾ ਏ, ਮੂਡ ਵੀ ਖਰਾਬ ਹੁੰਦਾ ਏ, ਅਜੀਬ ਅਜੀਬ ਜਿਹਾ ਵੀ ਲੱਗਦਾ ਏ ਜਦੋਂ ਏਦਾਂ ਬਿਮਾਰ ਬੰਦਾ ਆ, ਹੁਣ ਛੋਟਾ ਐਕਸੀਡੈਂਟ ਹੈ ਤਾਂ ਉਹਦੇ ਚੱਕਰ 'ਚ। ਤਾਂ ਰਿਐਲਿਟੀ ਇਹੀ ਆ। ਪਰ ਵੈਸੇ ਇਹ ਤਾਂ ਬਹੁਤ ਦੂਰ ਦੀ ਗੱਲ ਸੋਚਣੀ ਹੋਊਗੀ ਕਿ ਮੰਨ ਲਓ ਮੈਂ ਸੱਠ ਸਾਲ ਦਾ, ਸੱਠ ਪੈਂਹਠ ਸਾਲ ਦਾ, ਸੱਤਰ ਦਾ, ਜਿੰਨਾ ਵੀ ਜਿੰਨੀ ਵੀ ਚੱਲ ਲਾਈਫ ਹੈਗੀ ਆ, ਮੈਂ ਬੈੱਡ ਤੇ ਪਿਆ ਏ ਤੇ ਮੰਨ ਲਓ ਆਖਰੀ ਟਾਈਮ ਆ ਜਿੱਦਾਂ, ਤਾਂ ਉਸ ਟਾਈਮ ਤਾਂ ਯਾਰ ਐਂ ਕਹਿੰਦੇ ਵੀ ਵੀ ਰੱਬਾ ਚੱਕ ਲਾ, ਵੀ ਬੋਰਡਮ ਨਹੀਂ ਸਹਿ ਹੋ ਰਿਹਾ ਹੈ, ਕੁਛ ਕਰ ਨਹੀਂ ਹੋ ਰਿਹਾ ਹੈਗਾ। ਜਾਂ ਉਸ ਟਾਈਮ ਬੰਦਾ ਆਪਣੀ ਬਿਮਾਰੀ ਨੂੰ ਲੈ ਕੇ ਹੋਰ ਅੰਦਰ ਦੀ ਅੰਦਰ ਡਰੇਨ ਹੋਈ ਜਾਂਦਾ ਵੀ ਮੈਂ ਠੀਕ ਨਹੀਂ ਹੋਣਾ ਹੈਗਾ, ਐਦਾਂ ਦੀ ਵੀ ਕਿਆ ਲਾਈਫ ਆ, ਪਿਆ ਹੈ ਵੀ ਪਏ ਤਾਂ ਹੈ, ਕੁਛ ਕਰ ਨਹੀਂ ਹੁੰਦਾ ਜਾਂਦਾ। ਉੱਥੇ ਗੱਲ ਹੋਈ ਵੀ ਲਾਈਫ 'ਚ ਮੀਨਿੰਗ ਲੱਭਣੇ ਦੀ ਹੋ ਜਾਂਦੀ ਹੈ। ਪਰ ਜਿਹੜੇ ਬੰਦੇ ਦੇ ਹੱਥ ਪੈਰ ਨਹੀਂ ਚੱਲਦੇ, ਸਿਰਫ ਬੋਲ ਸਕਦਾ ਏ, ਬੈੱਡ ਤੇ ਪਿਆ ਏ, ਉਹਦੀ ਲਾਈਫ 'ਚ ਕੀ ਮੀਨਿੰਗ ਆ? ਜੇ ਆਪਾਂ ਮੀਨਿੰਗ ਦੀ ਗੱਲ ਕਰਦੇ ਆ ਲਾਈਫ 'ਚ, ਤਾਂ ਉਹਦੀ ਸਫਰਿੰਗ ਦਾ ਕਿਆ ਮੀਨਿੰਗ ਆ ਹੁਣ ਜਿਹੜੀ ਚੀਜ਼ 'ਚ ਉਹ ਲੰਘ ਰਿਹਾ ਹੈ?
ਕਿਉਂਕਿ ਉਹਨੂੰ ਪਤਾ ਹੈ ਉਹਨੇ ਠੀਕ ਨਹੀਂ ਹੋਣਾ। ਪਰ ਮਤਲਬ ਵੀ ਫਿਰ ਮੌਤ ਤਾਂ ਹੁਣ ਚੱਲ ਪਤਾ ਵੀ ਆਣੀ ਆ, ਇੱਦਾਂ ਆਣੀ ਆ, ਤਾਂ ਉਹਨੂੰ ਪਤਾ ਹੈ ਠੀਕ ਨਹੀਂ ਹੋਣਾ, ਪਿਆ ਹੈ ਇੱਦਾਂ, ਤਾਂ ਉਹ ਕਿਆ ਕਹਿ ਸਕਦਾ ਵੀ ਮੈਨੂੰ ਮਾਰ ਦਿਓ। ਮਤਲਬ ਮਤਲਬ ਇੰਨਾ ਹੈ, ਉੱਦਾਂ ਗੱਲ ਹੈ ਇੱਕ। ਉੱਥੇ ਉਹਦੇ ਕੋਲ ਜੀਣੇ ਦੀ ਵਜ੍ਹਾ ਕਿਆ ਹੈ ਵੀ ਸੁਣ, ਹੁਣ ਨਹੀਂ ਤਾਂ ਕਦੇ ਉਹਨੇ ਮਰਨਾ ਤਾਂ ਹੈ। ਉਹ ਉਨੇ ਟਾਈਮ ਤੱਕ ਕਿਆ ਕਰੂੰਗਾ ਬੰਦਾ? ਕੁਐਸਚਨ ਆ ਕਿ ਬੰਦਾ ਉਸ ਟਾਈਮ ਤੱਕ ਕੀ ਕਰੂੰਗਾ, ਕਿਉਂਕਿ ਹੱਥ ਪੈਰ ਚੱਲਦੇ ਨਹੀਂ, ਬੈਠਾ ਹੈ ਬਸ ਖਾ ਰਿਹਾ, ਕਿਆ ਕਰੂੰਗਾ ਬੰਦਾ ਉਸ ਟਾਈਮ? ਫਾਈਂਡ ਆਊਟ ਹੀ ਕਰ ਸਕਦੇ ਹੁਣ ਆਪਾਂ ਜ਼ਿਆਦਾ ਆਪਣੇ ਪਰ ਆਉਂਗੀ, ਪਰ ਉਹਦਾ ਜਸਟ ਕੁਐਸਚਨ। ਠੀਕ ਹੈ ਯਾਰ, ਵੈਸੇ ਨਹੀਂ ਅੱਜ ਸੀਗੀ ਇੱਕੀ ਜੂਨ ਦੋ ਹਜ਼ਾਰ ਚੌਵੀ, ਦਿਨ ਸ਼ੁੱਕਰਵਾਰ।